ਵਚਨ ਦੇ ਵਿੱਚ ਲਿਖਿਆ ਕਿ ਫਰੀਸੀਆਂ ਤੇ ਸਦੂਕੀਆਂ ਨੇ, ਉਸ ਟਾਈਮ ਤੇ ਧਰਮ ਦੇ ਠੇਕੇਦਾਰਾਂ ਨੇ ਪ੍ਰਭੂ ਯਿਸੂ ਮਸੀਹ ਜੀ ਨੂੰ ਈਰਖਾ ਤੇ ਵੈਰ ਵਿਰੋਧ ਦੇ ਕਰਕੇ ਰੋਮ ਦੀ ਸਰਕਾਰ ਦੇ ਕੋਲੋਂ ਫੜਵਾ ਦਿੱਤਾ ਤੇ ਉਹਨੂੰ ਅਦਾਲਤ ਦੇ ਵਿੱਚ ਲੈ ਗਏ। ਵਚਨ ਦੇ ਵਿੱਚ ਲਿਖਿਆ ਕਿ ਉਹਨਾਂ ਬਹੁਤ ਸਾਰੇ ਝੂਠੇ ਗਵਾਹ ਲੈ ਕੇ ਪ੍ਰਭੂ ਯਿਸੂ ਮਸੀਹ ਦੇ ਉੱਤੇ ਬਹੁਤ ਦੋਸ਼ ਲਾਏ। ਵਚਨ ਦੇ ਵਿੱਚ ਲਿਖਿਆ ਕਿ ਜਦੋਂ ਜੱਜ ਨੇ ਇਹ ਸਾਰੇ ਉਹਨਾਂ ਦੇ ਗਵਾਹ ਸੁਣੇ ਤੇ ਉਹ ਜੱਜ ਨੇ ਕਿਹਾ ਕਿ ਮੈਂ ਇਸ ਮਨੁੱਖ ਦੇ ਵਿੱਚ ਕੋਈ ਵੀ ਇਹੋ ਜਿਹਾ ਦੋਸ਼ ਨਹੀਂ ਵੇਖਦਾ ਕਿ ਜਿਹੜੀ ਇਹਨੂੰ ਸਲੀਬ ਦੀ ਸਜ਼ਾ ਦਿੱਤੀ ਜਾਵੇ। ਵਚਨ ਦੇ ਵਿੱਚ ਲਿਖਿਆ ਕਿ ਇੱਕ ਮਨੁੱਖ ਉੱਠਿਆ, ਉਸਨੇ ਕਿਹਾ ਕਿ ਇਹਨੇ ਆਪਣੇ ਆਪ ਨੂੰ ਪਰਮੇਸ਼ਰ ਕਿਹਾ ਹੈ। ਵਚਨ ਦੇ ਵਿੱਚ ਲਿਖਿਆ ਕਿ ਜਦੋਂ ਪਿਲਾਤੂਸ ਨੇ ਸੁਣਿਆ ਕਿ ਇਹਨੇ ਆਪਣੇ ਆਪ ਨੂੰ ਪਰਮੇਸ਼ਰ ਕਿਹਾ ਆ, ਤੇ ਵਚਨ ਦੇ ਵਿੱਚ ਲਿਖਿਆ ਕਿ ਪਿਲਾਤੂਸ ਡਰ ਗਿਆ। ਹਾਲੇਲੂਇਆ। ਨੌ ਵਚਨ ਦੇ ਵਿੱਚ ਲਿਖਿਆ, ਉਹ ਮੁੜ ਕਚਹਿਰੀ ਨੂੰ ਗਿਆ ਅਤੇ ਯੀਸ਼ੂ ਨੂੰ ਆਖਿਆ, ਤੂੰ ਕਿੱਥੋਂ ਆਇਆ ਆ? ਯੀਸ਼ੂ ਨੇ ਉਸ ਨੂੰ ਕੋਈ ਵੀ ਜਵਾਬ ਨਾ ਦਿੱਤਾ। ਵਚਨ ਦੇ ਵਿੱਚ ਲਿਖਿਆ ਕਿ ਪਿਲਾਤੂਸ ਕਚਹਿਰੀ ਦੇ ਅੰਦਰ ਗਿਆ ਅਤੇ ਯੀਸ਼ੂ ਮਸੀਹ ਨੂੰ ਬੁਲਾ ਕੇ ਉਹਨੂੰ ਕਿਹਾ ਇਕੱਲੇ ਨੂੰ ਕਿ ਤੂੰ ਕਿੱਥੋਂ ਆਇਆ ਹੈ? ਤੇ ਵਚਨ ਦੇ ਵਿੱਚ ਲਿਖਿਆ ਕਿ ਪ੍ਰਭੂ ਯੀਸ਼ੂ ਮਸੀਹ ਨੇ ਉਹਨੂੰ ਕੋਈ ਵੀ ਜਵਾਬ ਨਹੀਂ ਦਿੱਤਾ। ਦਸ ਵਚਨ ਦੇ ਵਿੱਚ ਲਿਖਿਆ, ਪਿਲਾਤੂਸ ਨੇ ਕਿਹਾ, ਤੂੰ ਮੇਰੇ ਨਾਲ ਬੋਲਦਾ ਨਹੀਂ ਹੈ? ਕੀ ਤੂੰ ਨਹੀਂ ਜਾਣਦਾ ਕਿ ਮੇਰੇ ਕੋਲ ਸ਼ਕਤੀ ਹੈ ਕਿ ਭਾਵੇਂ ਤੈਨੂੰ ਛੱਡ ਦੇਵਾਂ ਤੇ ਭਾਵੇਂ ਤੈਨੂੰ ਸਲੀਬ ਦੇਵਾਂ? ਵਚਨ ਦੇ ਵਿੱਚ ਲਿਖਿਆ ਕਿ ਪਿਲਾਤੂਸ ਨੇ ਪ੍ਰਭੂ ਯੀਸ਼ੂ ਮਸੀਹ ਨੂੰ ਕਿਹਾ ਕਿ ਮੇਰੇ ਕੋਲ ਪਾਵਰ ਆ, ਮੇਰੇ ਕੋਲ ਅਧਿਕਾਰ ਆ ਕਿ ਮੈਂ ਤੈਨੂੰ ਚਾਹੇ ਛੱਡ ਦੇਵਾਂ ਤੇ ਚਾਹੇ ਤੈਨੂੰ ਸਲੀਬ ਦੇਵਾਂ। ਅੱਗੇ ਵਚਨ ਦੇ ਵਿੱਚ ਲਿਖਿਆ, ਗਿਆਰਾਂ ਵਚਨ 'ਚ ਲਿਖਿਆ, ਯੀਸ਼ੂ ਨੇ ਕਿਹਾ, ਇਹ ਅਧਿਕਾਰ ਜੋ ਮੇਰੇ ਉੱਪਰ ਤੇਰੇ ਕੋਲ ਹੈ, ਪਰਮੇਸ਼ਰ ਦੇ ਦੁਆਰਾ ਦਿੱਤਾ ਹੋਇਆ ਹੈ, ਇਸ ਲਈ ਜਿਸ ਆਦਮੀ ਨੇ ਮੈਨੂੰ ਤੇਰੇ ਹੱਥ ਫੜਵਾਇਆ ਆ, ਉਹ ਪਾਪ ਦਾ ਵੱਧ ਦੋਸ਼ੀ ਹੈ। ਵੇਖੋ, ਪ੍ਰਭੂ ਯੀਸ਼ੂ ਮਸੀਹ ਨੇ ਉਸ ਜੱਜ ਨੂੰ, ਪਿਲਾਤੂਸ ਨੂੰ ਕਿਹਾ ਕਿ ਜੇ ਤੂੰ ਕਹਿੰਦਾ ਆ ਕਿ ਮੇਰੇ ਕੋਲ ਅਧਿਕਾਰ ਆ ਕਿ ਤੈਨੂੰ ਮੈਂ ਛੱਡ ਦੇਵਾਂ, ਪ੍ਰਭੂ ਨੇ ਕਿਹਾ ਜੇ ਤੈਨੂੰ ਮੇਰੇ ਪਿਤਾ ਵੱਲੋਂ ਅਧਿਕਾਰ ਨਾ ਦਿੱਤਾ ਜਾਂਦਾ ਤੇ ਤੇਰਾ ਵੀ ਮੇਰੇ ਉੱਤੇ ਕੋਈ ਵੱਸ ਨਾ ਚੱਲਦਾ। ਪ੍ਰਭੂ ਨੇ ਕਿਹਾ ਜਿਸ ਬੰਦੇ ਨੇ, ਜਿਨ੍ਹਾਂ ਲੋਕਾਂ ਨੇ ਮੈਨੂੰ ਤੇਰੇ ਕੋਲੋਂ ਫੜਾਇਆ ਆ, ਉਹ ਵੱਧ ਪਾਪ ਦੇ ਦੋਸ਼ੀ ਆ। ਹਾਲੇਲੂਇਆ। ਬਾਰਾਂ ਵਚਨ ਦੇ ਵਿੱਚ ਲਿਖਿਆ, ਇਸ ਤੋਂ ਬਾਅਦ ਪਿਲਾਤੂਸ ਨੇ ਯੀਸ਼ੂ ਨੂੰ ਆਜ਼ਾਦ ਕਰਨ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਯਹੂਦੀ ਰੌਲਾ ਪਾ ਰਹੇ ਸਨ, ਇਸ ਲਈ ਜੇਕਰ ਤੂੰ ਇਸ ਆਦਮੀ ਨੂੰ ਛੱਡੇਗਾ, ਇਹਦਾ ਮਤਲਬ ਤੂੰ ਕੈਸਰ ਦਾ ਮਿੱਤਰ ਨਹੀਂ। ਵਚਨ ਦੇ ਵਿੱਚ ਲਿਖਿਆ ਕਿ ਜਦੋਂ ਪਿਲਾਤੂਸ ਨੇ ਸਾਰੀਆਂ ਗੱਲਾਂ ਸੁਣੀਆਂ ਤੇ ਉਹਨੇ ਬੜੀ ਕੋਸ਼ਿਸ਼ ਕੀਤੀ ਕਿ ਮੈਂ ਪ੍ਰਭੂ ਨੂੰ ਛੱਡ ਦੇਵਾਂ। ਥੱਲੇ ਧਰਮ ਦੇ ਠੇਕੇਦਾਰਾਂ ਨੇ ਬੜੀ ਜ਼ੋਰ ਦੀ ਆਵਾਜ਼ ਨਾਲ ਬੜੇ ਚੀਕ ਚਲਾਏ ਕਿ ਜੇ ਤੂੰ ਇਹਨੂੰ ਛੱਡਦਾ ਆ ਤੇ ਤੂੰ ਸਰਕਾਰ ਦਾ ਨੌਕਰ।
ਨਹੀਂ ਹੈ ਕਿ ਜੇ ਤੂੰ ਇਹਨੂੰ ਛੱਡਦਾ ਹੈ। ਵਚਨ ਦੇ ਵਿੱਚ ਲਿਖਿਆ ਕਿ ਉਸ ਜੱਜ ਨੇ ਉਹਨਾਂ ਦੀ ਗੱਲ ਸੁਣ ਕੇ ਤੇ ਪ੍ਰਭੂ ਨੂੰ ਸਲੀਬ ਦੇ ਦਿੱਤੀ। ਹਾਲੇਲੂਇਆ। ਵੇਖੋ, ਕਹਿਣ ਦਾ ਭਾਵ ਕਿ ਰੋਮ ਦੀ ਸਰਕਾਰ ਦੇ ਅੱਗੇ ਵੀ ਪ੍ਰਭੂ ਨੇ ਕਿਹਾ ਕਿ ਤੁਹਾਡਾ ਮੇਰੇ ਉੱਤੇ ਕੋਈ ਵਸ ਨਾ ਚੱਲਦਾ, ਜੇਕਰ ਤੁਹਾਨੂੰ ਉਤੋਂ ਅਧਿਕਾਰ ਨਾ ਦਿੱਤਾ ਜਾਂਦਾ। ਹਾਲੇਲੂਇਆ। ਦੇਖੋ ਭੈਣ ਭਰਾਓ, ਯਿਸੂ ਮਸੀਹ ਨੇ ਸਲੀਬ ਉੱਤੇ ਜਾਣਾ ਹੀ ਇਹ ਕੀ ਖੁਦਾ ਦੀ ਇੱਕ ਯੋਜਨਾ, ਉਹ ਜਿਹੜੀ ਪੂਰੀ ਹੋਣੀ। ਹਾਲੇਲੂਇਆ। ਇੱਕ ਪਲਾਨ ਹੀ ਜਿਹੜਾ ਖੁਦਾ ਨੇ ਸਲੀਬ ਦੇ ਉੱਤੇ ਜਾਣ ਦੇ ਲਈ ਤਿਆਰ ਕੀਤਾ ਸੀ। ਹਾਲੇਲੂਇਆ। ਤੇ ਵੇਖੋ ਭੈਣ ਭਰਾਓ, ਕਿਉਂਕਿ ਜੇ ਪ੍ਰਭੂ ਸਲੀਬ ਤੇ ਨਾ ਜਾਂਦਾ ਤੇ ਕਿਸੇ ਦੇ ਪਾਪ ਦਾ ਪਾਪ ਮਾਫ ਨਹੀਂ ਹੋਣੇ। ਵੇਖੋ, ਪਾਪ ਮਾਫ ਪ੍ਰਭੂ ਦੀ ਕੁਰਬਾਨੀ ਦੇ ਦੁਆਰਾ ਹੋਣੇ। ਇਹੀ ਖੁਦਾ ਦੀ ਕੀ ਹੀ ਇੱਕ ਵੱਡੀ ਯੋਜਨਾ ਕਿ ਹਰ ਇੱਕ ਇਨਸਾਨ ਜਿਹੜਾ ਉਹਦੇ ਤੇ ਵਿਸ਼ਵਾਸ ਕਰੇ, ਉਹ ਬਚਾਇਆ ਜਾਵੇ। ਇਸੇ ਕਰਕੇ ਹੀ ਪ੍ਰਭੂ ਨੇ ਸਲੀਬ ਦੇ ਉੱਤੇ ਜਾਨ ਦਿੱਤੀ। ਤਾਂ ਪ੍ਰਭੂ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ।